ਅਗਨੀਵੀਰਾਂ ਨੂੰ ਸਸ਼ਕਤ ਬਣਾਉਣ ਦੇ ਉਦੇਸ਼ ਦੇ ਨਾਲ ਇੱਕ ਇਤਿਹਾਸਕ ਪਹਿਲਕਦਮੀ ਦੇ ਵਿੱਚ ਪੰਜਾਬ ਅਗਨੀਵੀਰਾਂ ਢਾਂਚਾਗਤ ਸਿਹਤ ਸੰਭਾਲ ਹੁਨਰ ਸਿਖਲਾਈ ਸ਼ੁਰੂ ਕਰਨ ਦਾ ਦੇਸ਼ ਦਾ ਪਹਿਲਾ ਸੂਬਾ ਬਣਨ ਦੇ ਲਈ ਤਿਆਰ ਹੈ, ਜਿਸ ਦੇ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ, ਫਰੀਦਕੋਟ ਇਸ ਨੂੰ ਲਾਗੂ ਕਰਨ ਦੀ ਅਗਵਾਈ ਕਰ ਰਿਹਾ ਹੈ। ਬਾਬਾ ਫਰੀਦ ਯੂਨੀਵਰਸਿਟੀ ਅਤੇ ਪੰਜਾਬ ਹੁਨਰ ਵਿਕਾਸ ਮਿਸ਼ਨ ਵਿਚਕਾਰ ਅੱਜ ਇੱਕ ਉੱਚ ਪੱਧਰੀ ਵੀਡੀਓ ਕਾਨਫਰੰਸ ਮੀਟਿੰਗ ਹੋਈ, ਜਿਸ ਦੇ ਵਿੱਚ ਪ੍ਰਾਪਤੀਆਂ ਦੀ ਸਮੀਖਿਆ ਕੀਤੀ ਗਈ ਅਤੇ ਰਾਜ ਭਰ ਦੇ ਵਿੱਚ ਹੁਨਰ ਵਿਕਾਸ ਯਤਨਾਂ ਦੇ ਵਿਸਥਾਰ ਬਾਰੇ ਚਰਚਾ ਕੀਤੀ ਗਈ। ਮੀਟਿੰਗ ਦੀ ਸਹਿ ਪ੍ਰਧਾਨਗੀ ਪ੍ਰੋਫੈਸਰ ਡਾਕਟਰ ਰਾਜੀਵ ਸੂਦ, ਵਾਈਸ ਚਾਂਸਲਰ, ਬਾਬਾ ਫਰੀਦ ਯੂਨੀਵਰਸਿਟੀ ਅਤੇ ਮੈਡਮ ਅੰਮ੍ਰਿਤ ਸਿੰਘ, IAS, mission director, PSDM ਨੇ ਕੀਤੀ।
ਜੀ, ਅੱਜ Punjab Skill Development Mission ਨਾਲ ਵੀਸੀ ਹੋਈ ਹੈ ਤੇ ਸਾਡੇ ਜਿਹੜੇ ਪ੍ਰੋਗਰਾਮ ਸ਼ੁਰੂ ਹੋਏ ਜਨਵਰੀ ਤੋਂ, ਪਿਛਲੇ 6 ਮਹੀਨੇ ਅਸੀਂ ਆਪਣੀ ਅਚੀਵਮੈਂਟ ਸ਼ੇਅਰ ਕੀਤੀਆਂ ਤੇ ਸਾਡਾ ਜਿਹੜੇ ਪੰਜ ਕੋਰਸਿਸ ਹੈ, general duty assistant and emergency medical technician, emergency care assistant, Panchakarma technician ਤੇ ਆਰਥੋਪੈਡਿਕ ਟੈਕਨੀਸ਼ੀਅਨ, ਇਹ ਅਸੀਂ 200 ਤੋਂ ਜ਼ਿਆਦਾ ਬੰਦੇ ਜਿਹੜੇ ਸਾਡੇ ਟ੍ਰੇਨਰ ਸੀ, ਉਹਨਾਂ ਨੂੰ ਟ੍ਰੇਨ ਕਰ ਦਿੱਤਾ ਹੈ। ਇਹੀ ਟਾਰਗੇਟ ਸੀ ਸਾਡਾ ਪਿਛਲੇ ਸਾਲ ਦਾ ਤੇ ਇਸ ਸਾਲ ਦੇ ਸਾਡਾ ਟਾਰਗੇਟ ਜਿਹੜਾ ਅਸੀਂ ਸਬਮਿਟ ਕਰ ਦਿੱਤਾ ਹੈ। ਇਹ ਜਿਹੜੇ ਸਕਿੱਲ ਟ੍ਰੇਨਡ ਬੰਦੇ ਹੈ, ਇਹਨਾਂ ਦੀ ਸਾਡੇ ਕੋਲ ਅਗਲੇ ਬੈਚ ਦਾ ਵੀ ਪੂਰੀ ਰਿਕੁਆਇਰਮੈਂਟ ਆ ਚੁੱਕੀ ਹੈ। ਇਹ ਸਕਿੱਲ ਸੈਂਟਰ ਜਿਹੜਾ ਕਈ ਸਾਲਾਂ ਤੋਂ ਬੰਦ ਪਿਆ ਹੋਇਆ ਸੀ, ਉਹ ਰੀਐਕਟੀਵੇਟ ਹੋ ਗਿਆ ਤੇ ਇਹਦੇ ਨਾਲ ਹੀ ਸਾਡੇ ਸਕਿੱਲ ਸੈਂਟਰ ਫਰੀਦਕੋਟ ਸ਼ੁਰੂ ਹੋਣੇ ਦੇ ਨਾਲ ਨਾਲ ਅਸੀਂ ਹੁਣ ਪਟਿਆਲਾ ਤੇ ਅੰਮ੍ਰਿਤਸਰ ਦਾ ਵੀ ਫੰਕਸ਼ਨ ਕਰਨ ਜਾ ਰਹੇ ਹਾਂ।
ਕੁਝ ਫੰਡਾਂ ਦੀ ਵੀ ਗੱਲ ਵੀ ਹੋਈ ਸਰਕਾਰ ਦੇ ਨਾਲ?
ਇਹ ਫੰਡ ਜੀ ਦੇ under Punjab Skill Development Mission ਕੁਝ ਕੋਰਸਿਸ ਹੈ ਜਿਨ੍ਹਾਂ ਦੇ ਫੰਡ ਮਿਲਦੇ ਹੈ, ਪੰਜਾਬ ਗਵਰਨਮੈਂਟ ਐਨਕਰੇਜ ਕਰਦੀ ਹੈ। ਉਹ ਫੰਡ ਸਾਨੂੰ ਪਿਛਲੇ ਸਾਲ ਮਿਲ ਗਏ ਸੀ। ਇਸ ਸਾਲ ਦੇ ਫੰਡ ਜਿਹੜੇ ਫਾਈਨੈਂਸ ਡਿਪਾਰਟਮੈਂਟ ਵਿੱਚ ਪੈਂਡਿੰਗ ਹੈ, ਪਰ ਉਹ ਮਿਲ ਜਾਣਗੇ। ਅੱਜ ਇਹ ਇਨ ਪ੍ਰਿੰਸੀਪਲ ਇਹ ਐਗਰੀ ਹੋਇਆ, ਅਸੀਂ ਐਗਰੀ ਕੀਤਾ ਹੈ ਕਿ ਬਾਬਾ ਫਰੀਦ ਯੂਨੀਵਰਸਿਟੀ ਇਨੀਸ਼ੀਅਲ ਫੰਡਿੰਗ ਕਰੇਗੀ ਬਿਨਾਂ ਵੇਟ ਕੀਤੇ ਕਿ ਫੰਡ ਸਰਕਾਰ ਤੋਂ ਆਉਣਗੇ ਤੇ ਜਦੋਂ ਵੀ ਫੰਡ ਆਉਣਗੇ, ਇਹਨੂੰ ਕੰਪਨਸੇਟ ਕਰ ਲਿਆ ਜਾਏਗਾ।
ਯੂਨੀਵਰਸਿਟੀ ਕਿੰਨੇ ਕਾਲਜ ਅਡਾਪਟ ਕਰ ਰਹੀ ਹੋਰ ਇਸ ਤੋਂ ਇਲਾਵਾ ਫਰੀਦਕੋਟ ਤੋਂ?
ਦੇਖੋ, ਇਹ ਹਬ ਐਂਡ ਸਪੋਕ ਮਾਡਲ ਹੈ, ਪੂਰਾ ਪੰਜਾਬ ਅਡਾਪਟ ਕਰਨਾ ਹੈ। ਇਹਦੇ ਇਲਾਵਾ ਦੋ ਸੈਂਟਰ ਹੈ, ਇੱਕ ਬਠਿੰਡਾ ਹੈ, ਇਨ ਤਿੰਨ ਸੈਂਟਰਾਂ ਦੇ ਇਲਾਵਾ ਤੇ ਇੱਕ ਆਰਮੀ ਨੂੰ ਅਸੀਂ ਇਨਵੋਲਵ ਕਰਨ ਜਾ ਰਹੇ ਹੈ। ਇਹ ਏਜੰਡਾ ਅੱਜ ਡਿਸਕਸ ਹੋਇਆ ਹੈ। ਇੱਕ ਬਹੁਤ ਵੱਡੀ ਸਕੀਮ ਹੈ ਜਿਹੜੀ ਆਰਮੀ ਦੀ, ਅਗਨੀਵੀਰਸ ਦੀ, ਉਹਨਾਂ ਦਾ ਪਹਿਲਾ ਬੈਚ ਬਾਹਰ ਆ ਰਿਹਾ ਪੂਰੇ ਹਿੰਦੁਸਤਾਨ 'ਚ ਤੇ ਪੰਜਾਬ ਪਹਿਲੀ ਸਟੇਟ ਬਣੂਗੀ ਜਿੱਥੇ ਅਗਨੀਵੀਰਸ ਨੂੰ ਸਕਿੱਲ ਟ੍ਰੇਨਿੰਗ ਦੇਵਾਂਗੇ ਤੇ ਇਹ ਬਹੁਤ ਹੀ ਯੂਜ਼ਫੁਲ ਹੋਣਗੇ ਅਗਨੀਵੀਰ, ਜਿਹੜੇ ਆਪਣੀ ਚੁਆਇਸ ਦੇ ਸੈਂਟਰ ਲੈ ਕੇ ਟ੍ਰੇਨਿੰਗ ਲੈ ਲੈਣਗੇ। ਤੇ ਇਹਦੇ ਵਿੱਚ ਅਸੀਂ ਇਨੀਸ਼ੀਅਲੀ ਜਿਹੜੇ ਕੋਰਸਿਸ ਹੈ, ਉਹ ਜੀਰੀਐਟ੍ਰਿਕ ਕੇਅਰ ਦੇ ਤੇ ਮੈਡੀਕਲ ਟੈਕਨੀਸ਼ੀਅਨਸ, ਇਹ ਅਸੀਂ ਪ੍ਰਪੋਜ਼ ਕੀਤੇ ਹੈ, ਜਿਹੜਾ ਇਨ ਪ੍ਰਿੰਸੀਪਲ ਮੰਨ ਲਿਆ ਗਿਆ।
ਕੀ ਸਰਕਾਰ ਵੱਲੋਂ ਜਿਹੜੇ ਅਗਨੀਵੀਰ ਹੋਣਗੇ, ਉਹਨਾਂ ਨੂੰ ਇਸ ਟ੍ਰੇਨਿੰਗ ਤੋਂ ਬਾਅਦ ਜੌਬ ਦੀ ਵੀ ਫੈਸਿਲਿਟੀ?
ਦੇਖੋ, ਅਸੀਂ ਪੰਜਾਬ ਵਿੱਚ ਅਗਨੀਵੀਰ ਪਹਿਲਾ ਸਟੇਟ ਹੋਏਗਾ ਕੰਟਰੀ ਵਿੱਚ ਜਿਹੜਾ ਅਗਨੀਵੀਰ ਨੂੰ ਟ੍ਰੇਨਿੰਗ ਦੇਗਾ। ਪੰਜਾਬ ਇਹਦੀ ਅਗਵਾਈ ਕਰੇਗਾ ਤੇ ਇਹ ਅਗਨੀਵੀਰ ਜਿਹੜੇ ਹੈ, ਉਹਨਾਂ ਦੇ ਜਿਹੜੇ ਇਹਦੇ ਵਿੱਚ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਵਿੱਚ ਪੰਜਾਬ ਸਰਕਾਰ ਦੇ ਕੁਝ ਫੰਡਡ ਕੋਰਸਿਸ ਹੈ, ਕੁਝ ਨੋਨ ਫੰਡਡ ਹੈ। ਜਿਹੜੇ ਫੰਡਡ ਹੋਣਗੇ, ਉਹ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਦੇਗਾ ਤੇ ਜਿਹੜੇ ਨੋਨ ਫੰਡਡ ਹੈ, ਉਹ ਆਰਮੀ ਦੇ ਜਿਹੜੇ ਆਫੀਸਰਸ ਹੈ, ਉਹਨਾਂ ਨੇ ਇਨਸ਼ੋਰ ਕੀਤਾ। ਸੋ ਸਾਡਾ ਟਰਾਈਪਾਰਟਾਈਟ ਐਗਰੀਮੈਂਟ ਹੋਏਗਾ, ਯੂਨੀਵਰਸਿਟੀ ਤੇ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਤੇ ਆਰਮੀ। ਤੇ ਇਹਦੇ ਵਾਸਤੇ ਅਸੀਂ ਆਲਰੇਡੀ ਵੈਸਟਰਨ ਕਮਾਂਡ ਨਾਲ MOU ਕਰ ਚੁੱਕੇ ਹੋਏ ਹੈ। ਇਹ ਬਹੁਤ ਹੀ ਵੱਡਾ ਇੱਕ ਸਟੈਪ ਹੈ ਜਿਹੜਾ ਸਾਡੀ ਪੰਜਾਬ ਗਵਰਨਮੈਂਟ ਵਾਸਤੇ ਇੱਕ ਬਹੁਤ ਹੀ ਫਖਰ ਦੀ ਗੱਲ ਹੈ।